ਬੀਤੀ 7 ਜੂਨ ਨੂੰ ਕੀਰਤਪੁਰ ਸਾਹਿਬ ਦੇ ਨਜ਼ਦੀਕੀ ਪਿੰਡ ਡਾਢੀ ਦੇ ਨਜ਼ਦੀਕ ਕੌਮੀ ਮਾਰਗ ਉੱਪਰ ਇੱਕ ਕਾਰ ਸਵਾਰ ਜੋੜੇ ਤੋਂ ਹਥਿਆਰਾਂ ਦੀ ਨੋਕ ਤੇ ਲੁੱਟ-ਖੋਹ ਕਰਨ ਵਾਲੇ i20 ਕਾਰ ਸਵਾਰ ਚਾਰ ਵਿਅਕਤੀਆਂ ਨੂੰ ਪੁਲਿਸ ਥਾਣਾ ਸ਼੍ਰੀ ਕੀਰਤਪੁਰ ਸਾਹਿਬ ਦੀ ਪੁਲਿਸ ਵੱਲੋਂ ਕਾਬੂ ਕਰਨ 'ਚ ਵੱਡੀ ਸਫਲਤਾ ਪ੍ਰਾਪਤ ਕੀਤੀ ਗਈ ਹੈ। ਇਸ ਸੰਬੰਧੀ ਅੱਜ ਪੁਲਿਸ ਥਾਣਾ ਸ਼੍ਰੀ ਕੀਰਤਪੁਰ ਸਾਹਿਬ ਵਿਖੇ ਪ੍ਰੈਸ ਕਾਨਫਰੰਸ ਕਰਦੇ ਹੋਏ ਡੀਐਸਪੀ ਅਜੇ ਸਿੰਘ ਅਤੇ ਇੰਸਪੈਕਟਰ ਜਤਿਨ ਕਪੂਰ, ਐਸਐਚਓ ਥਾਣਾ ਸ਼੍ਰੀ ਕੀਰਤਪੁਰ ਸਾਹਿਬ ਨੇ ਦੱਸਿਆ ਕਿ ਪੰਜਾਬ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਗੌਰਵ ਯਾਦਵ ਆਈਪੀਐਸ ਡੀਜੀਪੀ ਪੰਜਾਬ, ਹਰਚੰਦ ਸਿੰਘ ਭੁੱਲਰ ਆਈਪੀਐਸ ਡੀਆਈਜੀ ਰੋਪੜ ਰੇਂਜ ਅਤੇ ਗੁਰਲੀਪ ਸਿੰਘ ਖੁਰਾਣਾ ਸੀਨੀਅਰ ਪੁਲਿਸ ਕਪਤਾਨ ਰੂਪਨਗਰ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਲੁੱਟ-ਖੋਹ ਦਾ ਮਸਲਾ ਹੱਲ ਕੀਤਾ ਗਿਆ ਹੈ। ਉਹਨਾਂ ਦੱਸਿਆ ਕਿ ਮਿਤੀ 7 ਜੂਨ ਨੂੰ ਰਾਤ ਕਰੀਬ 10 ਵਜੇ ਗੌਤਮ ਭਾਟੀਆ ਪੁੱਤਰ ਹਰਿੰਦਰ ਭਾਟੀਆ ਵਾਸੀ ਫਰੀਦਾਬਾਦ ਆਪਣੀ ਦੋਸਤ ਲੜਕੀ ਨਾਲ ਹਿਮਾਚਲ ਪ੍ਰਦੇਸ਼ ਵਿਖੇ ਛੁੱਟੀ ਮਨਾਉਣ ਤੋਂ ਬਾਅਦ ਵਾਪਸ ਫਰੀਦਾਬਾਦ ਨੂੰ ਜਾ ਰਿਹਾ ਸੀ। ਉਸ ਸਮੇਂ ਪਿੰਡ ਡਾਢੀ ਨਜ਼ਦੀਕ ਕੌਮੀ ਮਾਰਗ ਤੇ ਇੱਕ ਚਿੱਟੇ ਰੰਗ ਦੀ i20 ਕਾਰ, ਜਿਸ ਵਿੱਚ ਕਰੀਬ 4-5 ਮੋਨੇ ਵਿਅਕਤੀ ਸ਼ਾਮਲ ਸਨ, ਉਹਨਾਂ ਵੱਲੋਂ ਘੇਰ ਕੇ ਪਿਸਤੌਲ ਦੀ ਨੋਕ ਉੱਪਰ ਦੋ ਫੋਨ, ਕੁਝ ਕੈਸ਼, ਏਅਰਪੋਡਸ ਅਤੇ ਗਲ ਵਿੱਚ ਪਾਈ ਸੋਨੇ ਦੀ ਚੈਨ ਦਾ ਇੱਕ ਹਿੱਸਾ ਤੋੜ ਕੇ ਲੈ ਗਏ। ਇਸ ਸੰਬੰਧੀ ਥਾਣਾ ਸ਼੍ਰੀ ਕੀਰਤਪੁਰ ਸਾਹਿਬ ਵਿਖੇ ਅਣਪਛਾਤੀ i20 ਕਾਰ ਅਤੇ ਅਣਪਛਾਤੇ ਚਾਰ-ਪੰਜ ਵਿਅਕਤੀਆਂ ਖਿਲਾਫ ਮਾਮਲਾ ਦਰਜ ਕੀਤਾ ਗਿਆ ਸੀ। ਮਾਮਲਾ ਦਰਜ ਕਰਨ ਤੋਂ ਬਾਅਦ ਪੁਲਿਸ ਵੱਲੋਂ ਉਕਤ ਅਣਪਛਾਤੇ ਵਿਅਕਤੀਆਂ ਤੇ ਕਾਰ ਦੀ ਤਲਾਸ਼ ਕੀਤੀ ਜਾ ਰਹੀ ਸੀ। ਡੀਐਸਪੀ ਅਜੇ ਸਿੰਘ ਨੇ ਦੱਸਿਆ ਕਿ ਥਾਣਾ ਸ਼੍ਰੀ ਕੀਰਤਪੁਰ ਸਾਹਿਬ ਦੀ ਪੁਲਿਸ ਵੱਲੋਂ 7 ਦਿਨਾਂ ਦੇ ਅੰਦਰ ਹੀ ਇਹ ਮਸਲਾ ਹੱਲ ਕਰ ਦਿੱਤਾ ਗਿਆ ਤੇ ਚਾਰ ਵਿਅਕਤੀਆਂ ਨੂੰ ਕਾਬੂ ਕੀਤਾ ਗਿਆ ਹੈ, ਜਿਨ੍ਹਾਂ ਦੀ ਪਹਿਚਾਣ ਦੀਪਕ ਸੈਣੀ ਪੁੱਤਰ ਸ਼ਿਵਦੇਵ ਸਿੰਘ ਸੈਣੀ ਵਾਸੀ ਹੀਰਾ ਮਹਿਲ ਕਲੋਨੀ, ਥਾਣਾ ਕੋਤਵਾਲੀ ਨਾਭਾ, ਜ਼ਿਲ੍ਹਾ ਪਟਿਆਲਾ, ਏਕਮਜੋਤ ਸਿੰਘ ਉਰਫ ਗੱਗੂ ਪੁੱਤਰ ਮਨਦੀਪ ਸਿੰਘ ਵਾਸੀ ਸੰਗਤਪੁਰਾ ਮੁਹੱਲਾ ਨੇੜੇ ਪਟਿਆਲਾ ਗੇਟ, ਥਾਣਾ ਕੋਤਵਾਲੀ ਨਾਭਾ, ਜ਼ਿਲ੍ਹਾ ਪਟਿਆਲਾ, ਵਰਿੰਦਰ ਸਿੰਘ ਉਰਫ ਬਿੰਦਰੀ ਪੁੱਤਰ ਮਲਕੀਤ ਸਿੰਘ ਵਾਸੀ ਘੁੰਮਣ ਨਗਰ, ਥਾਣਾ ਅਨਾਜ ਮੰਡੀ, ਜ਼ਿਲ੍ਹਾ ਪਟਿਆਲਾ ਅਤੇ ਅਨਮੋਲ ਸਿੰਘ ਪੁੱਤਰ ਨਿਰਮਲ ਸਿੰਘ ਵਾਸੀ ਸਿੱਧਸਰ ਕਲੋਨੀ, ਪਿੰਡ ਅਲੋਰਾ, ਥਾਣਾ ਸਦਰ ਨਾਭਾ, ਜ਼ਿਲ੍ਹਾ ਪਟਿਆਲਾ ਵਜੋਂ ਹੋਈ ਹੈ, ਜਿਨ੍ਹਾਂ ਦੇ ਕੋਲੋਂ ਪੁਲਿਸ ਨੇ ਦੋ ਪਿਸਟਲ 32 ਬੋਰ, ਇੱਕ ਲਾਇਸੈਂਸੀ ਅਤੇ ਇੱਕ ਬਿਨਾਂ ਲਾਇਸੈਂਸੀ, ਚਾਰ ਜਿੰਦਾ ਰੌਂਦ 32 ਬੋਰ, ਦੋ ਖੋਹ ਕੀਤੇ ਗਏ ਮੋਬਾਈਲ ਫੋਨ ਲਈ ਵਾਰਦਾਤ ਲਈ ਵਰਤੀ i20 ਕਾਰ ਬਰਾਮਦ ਕੀਤੀ ਹੈ ਤੇ ਇਹਨਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ। ਦੱਸਣਯੋਗ ਹੈ ਕਿ ਲੁੱਟ-ਖੋਹ ਦੀ ਵਾਰਦਾਤ ਵਿੱਚ ਸ਼ਾਮਲ ਚਾਰੇ ਵਿਅਕਤੀ ਨਸ਼ਾ ਕਰਨ ਦੇ ਆਦੀ ਹਨ ਅਤੇ ਆਪਣੇ ਨਸ਼ੇ ਦੀ ਪੂਰਤੀ ਲਈ ਲੁੱਟ-ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਹਨ ਅਤੇ ਇਹਨਾਂ ਚੋਂ ਤਿੰਨ ਵਿਅਕਤੀਆਂ ਦੇ ਖਿਲਾਫ ਪਹਿਲਾਂ ਵੀ ਵੱਖ-ਵੱਖ ਅਪਰਾਧਿਕ ਮਾਮਲੇ ਦਰਜ ਹਨ। ਡੀਐਸਪੀ ਨੇ ਦੱਸਿਆ ਕਿ ਪੁਲਿਸ ਵੱਲੋਂ ਇਹਨਾਂ ਦਾ ਡੋਪ ਟੈਸਟ ਵੀ ਕਰਵਾਇਆ ਗਿਆ। ਸਾਰਿਆਂ ਦਾ ਡੋਪ ਟੈਸਟ ਪੋਜ਼ਿਟਿਵ ਆਇਆ, ਜਿਸ ਕਾਰਨ ਉਕਤ ਚਾਰਾਂ ਦੇ ਖਿਲਾਫ ਐਨਡੀਪੀਐਸ ਐਕਟ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ ਹੈ ਅਤੇ ਉਹਨਾਂ ਦੱਸਿਆ ਕਿ ਅੱਜ ਕਾਬੂ ਕੀਤੇ ਗਏ ਚਾਰਾਂ ਵਿਅਕਤੀਆਂ ਨੂੰ ਮਾਨਯੋਗ ਅਦਾਲਤ 'ਚ ਪੇਸ਼ ਕਰਕੇ 2 ਦਿਨਾਂ ਦਾ ਪੁਲਿਸ ਰਿਮਾਂਡ ਲਿਆ ਗਿਆ ਹੈ, ਤਾਂ ਜੋ ਇਹਨਾਂ ਤੋਂ ਹੋਰ ਪੁੱਛਗਿੱਛ ਕੀਤੀ ਜਾ ਸਕੇ। ਬਿਊਰੋ ਰਿਪੋਰਟ, Mera Punjab News.
ਇਹਦੀ ਮਿਤੀ 7 ਤਰੀਕ ਰਾਤ ਨੂੰ ਕਰੀਬ 10 ਕੁ ਵਜੇ ਇੱਕ ਆ ਰਹੀ ਸੀ ਗੱਡੀ, ਮਨਾਲੀ ਤੋਂ ਆ ਰਹੇ ਸੀਗੇ, ਉਹ ਕਪਲ ਸੀਗਾ ਤੇ ਉਹ ਫਰੀਦਾਬਾਦ ਉਹਨਾਂ ਨੇ ਜਾਣਾ ਸੀਗਾ ਤੇ ਹਾਈਵੇ ਰੋਬਰੀ ਸੀਗੀ ਜੀ। ਇਹ ਰੋਡ ਦੇ ਉੱਤੇ ਇਹਨਾਂ ਨੇ ਰੋਕ ਕੇ, ਉਹ ਰੁਕੇ ਹੋਏ ਸੀ ਪਹਿਲਾਂ, ਇਹਨਾਂ ਨੇ ਗਨ ਪੁਆਇੰਟ ਤੇ ਉਹਨਾਂ ਦੇ ਨਾਲ ਖੋਹ ਕੀਤੀ ਸੀਗੀ। ਇਹਨਾਂ ਕੋਲ i20 ਕਾਰ ਸੀਗੀ, ਚਾਰ ਲੋਕ ਸੀਗੇ ਤੇ ਅਸਲੇ ਦੀ ਨੋਕ ਤੇ ਉਹਦੇ ਮੋਬਾਈਲ ਫੋਨ, ਏਅਰਪੋਡਸ ਤੇ ਇਹ ਗੋਲਡ ਚੇਨ ਥੋੜੀ ਉਹਦੇ ਕੋਲ ਰਹਿ ਗਈ, ਥੋੜੀ ਇਹ ਖਿੱਚ ਕੇ ਲੈ ਗਏ। ਇਹ ਇੱਥੋਂ ਨਿਕਲ ਗਏ ਸੀਗੇ ਜੀ। ਉਹਦੇ ਉੱਤੇ ਅਸੀਂ FIR number 57 ਅਸੀਂ 8 ਤਰੀਕ ਨੂੰ ਇਹ ਦਰਜ ਕੀਤੀ ਸੀਗੀ। ਉਹਦੇ ਵਿੱਚ ਸਫਲਤਾ ਪ੍ਰਾਪਤ ਹੋਈ ਆ। ਇਹ ਚਾਰ ਦੋਸ਼ੀ ਅਸੀਂ ਫੜ ਲਏ ਹੈਗੇ ਆ ਤੇ ਵਿਦਇਨ ਅ ਵੀਕ ਅਸੀਂ ਟਰੇਸ ਕਰ ਲਿਆ ਸੀ ਕੇਸ ਇਹ। ਤੇ ਇਹਦੇ ਵਿੱਚ ਇੱਕ ਹੈਗਾ ਦੀਪਕ ਸੈਣੀ, ਦੂਸਰਾ ਹੈਗਾ ਏਕਮਜੋਤ, ਤੀਸਰਾ ਵਰਿੰਦਰ ਤੇ ਚੌਥਾ ਹੈਗਾ ਅਨਮੋਲ ਸਿੰਘ। ਇਹ ਸਾਰੇ ਉਧਰ ਪਟਿਆਲੇ ਨਾਭੇ ਦੇ ਨੇ ਤੇ ਇਹਨਾਂ ਕੋਲੋਂ ਅਸੀਂ ਰਿਕਵਰ ਕਰ ਲਿਆ ਹੈਗਾ, ਜਿਹੜੇ ਦੋ ਮੋਬਾਈਲ ਫੋਨਸ ਰਿਕਵਰ ਕਰ ਲਏ ਆ ਤੇ ਕੁਝ ਜਿਹੜਾ ਕੈਸ਼ ਇਹ ਲੈ ਗਏ ਸੀਗੇ। ਇਸ ਤੋਂ ਇਲਾਵਾ ਇਹਨਾਂ ਕੋਲ ਜਿਹੜੇ ਵੈਪਨ ਇਹਨਾਂ ਨੇ ਯੂਜ਼ ਕੀਤੇ ਸੀਗੇ, ਇਹ ਕੰਟਰੀ ਮੇਡ ਪਿਸਟਲ ਹੈਗਾ 32 ਬੋਰ ਦਾ, ਲਾਈਵ ਕਾਰਟ੍ਰਿਜਸ ਹੈਗੇ ਆ, ਉਹ ਰਿਕਵਰ ਹੋਇਆ। ਇੱਕ ਇਹਦੇ ਕੋਲ ਲਾਇਸੈਂਸੀ ਪਿਸਟਲ ਹੈਗਾ ਇੰਡੀਅਨ ਆਰਡੀਨੈਂਸ ਦਾ, ਉਹ ਵੀ ਰਿਕਵਰ ਹੋ ਗਿਆ ਤੇ ਗੱਡੀ ਵੀ ਰਿਕਵਰ ਹੋ ਗਈ ਆ ਜਿਹਦੇ ਵਿੱਚ ਇਹਨਾਂ ਨੇ ਵਾਰਦਾਤ ਕੀਤੀ ਸੀਗੀ।
ਸਰ, ਇਹ